ਸਾਰਨੋ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਇਸ ਦੇ ਬੈਲ ਆਈਕਨ ਤੇ ਕਲਿੱਕ ਕਰ ਦਿਓ। ਓਏ ਆ ਜਾ ਬਾਈ ਕਿੰਨਾ ਨਾ ਮਾਇਆ ਗਿਆ ਹੁਣ। ਬਈ ਦਲ ਦੇ ਦਲ ਦੇ ਵਾਹ ਇੱਕ ਮਿੰਟ ਖੜ ਜਾ। ਲੋਕ ਯਾਰੇ ਘਰ ਬੰਦ ਲੈਂਦੇ ਚਾਰ-ਚਾਰ ਦਿਨ ਸਿਰ ਤੋਂ ਵੀ ਰੱਖੀ ਜਾਂਦੇ ਆ। ਓ ਬਾਈ ਯਾਰੇ ਪਾਗਾ ਵੀ ਟੋਪੀ ਥੋੜੀ ਆ ਹੁਣ। ਉਰੇ ਰਾ ਦਿੰਦਾ ਆ ਆ ਜਾ। ਆ ਹੁਣ ਓ ਯਾਰ ਇੱਕ ਮਿੰਟ ਖੜ ਜਾ ਯਾਰ। ਓ ਹਿੱਕ ਠੋਕੇ ਓ ਹਿੱਕ ਠੋਕੇ ਕਹੀ सरदारी हिक्की शेखा ने स टैलून यूद लाके कमदा की करना शनालो वड़िया बढ़िया ਕਾਲੀਰ ਭਰਾਣਾ ਪਾਰਟੀ ਦੇ ਗੈਸ ਮੈਂ ਅੱਛਾ ਕਿਵੇਂ ਆਈ ਜਾਦ ਸਰ ਪੱਗ ਬਣਾਉਣੀ ਸੀ ਅੱਜ ਬੰਦ ਨੇ ਬਾਈ ਬੰਦ ਨਾ ਹਾਂ ਬੰਦ ਲੈ ਪੱਗ ਲੈ ਨਾਲ ਨਾ ਤੇਰੇ ਕੋਲ ਹੋ ਗਈ ਬੰਦ ਨਾ ਜਾਣਾ ਸੀ ਯਾਰ ਮੈਂ ਕਿਹਾ ਇਸ ਬਾਹਨੇ ਸੈਮ ਹੋਵਾਂਗੇ ਕਿ ਨਹੀਂ ਟਾਲ ਬੰਦ ਹਾਂ ਬੰਦ ਪੱਗ ਉਤੋਂ ਮੁੱਛ ਲਾਉਂਦੀ ਅੱਗ ਟੌਰ ਵੇਖ ਸਰਦਾਰ ਦੀ ਪਟਿਆਲਾ ਸ਼ਾਹੀ ਪੱਗ ਉਤੋਂ ਮੁੱਛ ਲਾਉਂਦੀ ਅੱਗ ਟੌਰ ਵੇਖ ਸਰਦਾਰ ਦੀ ਯਾਰਾਂ ਦੇ ਯਾਰ ਚੱਕ ਬੰਨੀ ਨਹੀਂ ਤਾਂ ਠੀਕ ਹੈ ਬਾਈ ਨੂੰ ਆ ਜਾਣਾ ਯਾਰ ਹੋਰ ਇੱਕ ਬੋਲ ਲਗਾ ਯਾਰ ਸਾਰੇ ਫੜਾ ਲਾਂਗੇ ਵੀ ਮੁਕਸਾਂ ਹੀ ਚਾਬੀ ਤੇਰੇ ਕੋਲ ਆ ਯਾਰ ਹਾਂ ਹਾਂ ਰਹੀ ਹੈ ਲੈ ਕੇ ਜਾਣਾ ਸੀ ਹਾਂ ਜਾਣਾ ਵਾਜ ਗਿਆ ਪੱਗ ਬਣਾਇਆ ਹੈ ਹੋਰ ਕੀ ਸੋਹਣਾ ਲੱਗਦਾ ਪੱਗ ਤੇ ਬੰਨੇ ਕਰ ਪੱਗ ਕੋਈ ਨਹੀਂ ਕੋਈ ਨਹੀਂ ਬੰਨੇਦਾ ਸਰਦਾਰ ਦਾਜ ਹੁੰਦਾ ਪੱਗ ਈ ਕਦਰ ਕਰਿਆ ਕਰ ਨਾਲੇ ਕਾਬੀ ਪੱਗ ਦਾ ਸੋਹਣਾ ਲੱਗਦਾ ਚੰਗਾ ਮੈਂ ਆਉਂਦਾ ਚੁਪ ਨਹੀਂ ਕਰੀ ਕਰੀ ਸ਼ੇਰਾ ਨਾਲ ਕਿੰਦਾਂ ਦੀ ਯਾਰੀ ਹੁੰਦੀ ਨਹੀਂ ਲਾ ਕੇ ਨਾਮ ਪਿੱਛੋਂ ਸਿੰਘ ਸਰਦਾਰੀ ਹੁੰਦੀ ਨਹੀਂ ਯਾਰਾ ਤੇਰੇ ਮੋਕਲੇ ਯਾਰ ਕੋਈ ਇੱਥੇ ਤਾਂ ਆਉਂਦਾ ਵੀ ਨਹੀਂ ਨੇੜੇ ਤੇਰੇ ਸੁੰਨੀ ਸੜਕ ਚਲੋ ਯਾਰ ਫੋਨ ਲਾ ਦਿੰਦੇ ਆ ਤੇਰੀ ਓਏ ਫੋਨ ਤਾਂ ਮੈਂ ਜਦੋਂ ਪੱਗ ਬਣਾਉਣ ਗਿਆ ਸੀ ਇੱਥੇ ਭੁੱਲੇ ਆਇਆ ਆਉਂਦੇ ਭਾਈ ਇਹਨੂੰ ਰੋਕਦੇ ਆ ਭਾਈ ਰੋਕੀਂ ਯਾਰ ਰੋਕੀਂ ਯਾਰ ਭਾਈ ਓ ਰੋਕ ਲੈ ਭਾਈ ਓਏ ਅਰੇ ਸੇਕਾਲ ਹੁੰਦਾ ਯਾਰ ਹੈਲਪ ਚਾਹੀਦੀ ਬਹੁਤ ਜ਼ਰੂਰ ਭਾ ਗਰੋ ਗਰੋ ਚੱਲ ਬਹੁਤ ਗਿਆ ਹੋਰ ਭਾਈ ਕਿਵੇਂ ਹੀ ਹੋਵੇ ਭਾਈ ਕਰਤੇ ਮੌਕਾ ਯਾਰ ਮੌਕਾ ਆਇਆ ਚਲਾ ਸਾਡੇ ਨਾਲ ਚੱਲ ਹੱਥ ਫੜ ਕੇ ਚੱਲਦੇ ਚੱਲ ਆ ਜਾ ਭਾਈ ਚੱਲ ਬੰਦਾ ਆ ਗਿਆ ਯਾਰ ਜਿਹੜਾ ਦਰਦ ਦਾ ਹੈ ਨਾ ਦਰਦ ਬੰਦਾ ਯਾਰ

ਆਲੇ ਬਈਆ ਹੋਰ ਪੀਓ ਬਈ ਫੋਟੀਆਂ ਯਾਰ ਬਈ ਫੋਟਵਾ ਤਾਂ ਮੈਂ ਘਰੇ ਪੋਟਾਇਆ ਚਲ ਕੋਈ ਨਹੀਂ ਪੀਰਦੇ ਫੇਰਦੇ ਨਹੀਂ ਚੱਕੋ ਵੀ ਨਹੀਂ ਫਰਾਂਜੀ ਬਾਈ ਆਈਂਦੇ ਤਾਂ ਨਾ ਚਲ ਸਰਦਾਰ ਬੰਦਾ ਫੇਰ ਵੀ ਸੁਲਾ ਦਾ ਪੱਕੇ ਹੋ ਗਿਆ ਮੈਂ ਕਹਿੰਦਾ ਟ੍ਰੈਕਿੰਗ ਆਵੇ ਇਹਨੂੰ ਕੰਪੂਇੰਗ ਕਰੂਗਾ ਹੋਂ ਤਾਂ ਗਿਆ ਵਾ ਸੌਣ ਟਿਕੜਾ ਪਿਆ ਰੇ ਸਰਦਾਰ ਹੁੰਦਾ ਸਰਦਾ ਤਾਜ ਹੁੰਦਾ ਪੱਗ ਜੀ ਦੀ ਕਦਰ ਕਰਿਆ ਕਰ ਆ ਗਿਆ ਵੀ ਹਾਂ ਆ ਗਿਆ ਚਲੋ ਬਿਆਹ ਕਰ ਲઈએ ਦੋਸਤ ਬਈ ਪਾਕ ਮੁਕੀਆਂ ਨੇ ਸਦਾ ਸਾਮ ਨੂੰ ਸਹੀ ਹੈ ਅਸੀਂ ਲੱਗਿਆ ਹੁਣ ਪਤਾ ਅੱਜ ਬਹੁਤ ਬਦਰ ਬਈਆਂ ਪਾਕ ਹਾਂ ਹੁਣ ਪਾਕ ਲਾਈਨ ਨਾ ਕਦੇ ਬੰਨੀ ਰੱਖਿਆ ਕਰ ਥੋੜਾ ਲੱਗਦਾ ਪਾਕ ਦੇ ਬਹੁਤ ਉਹ ਗੁਰਦੀਪਾ ਮਟੂਆ ਦੇ ਫੋਨ ਦਾ ਮੈਸੇਜ ਪਹੁੰਚ ਗਿਆ ਯਾਰ ਹਾਂ ਲੈ ਰਿਹਾ ਲੈ ਗਿਆ ਟੋਪ ਹੈ ਇਹ ਮੁਰਦਾ ਆਇਆbro ਹਾਂ ਹਾਂ ਆ ਗਈ ਐ ਆਲੇ ਦੇ ਉਹ ਦੂਜੀ ਆਦੇ ਯਾਰ ਮੈਂ ਤੁਹਾਨੂੰ ਕਹਿੰਦਾ ਸਿਰ ਤੇ ਉਹ ਬਈ ਯਾਰੇ ਪਾਗਾ ਵੀ ਟੋਪੀ ਥੋੜੀ ਆਉਣਾ ਬਈ ਯਾਰ ਪਾਗਾ ਟੋਪੀ ਛੁੜੀ ਗਈ ਹੈ ਕੋਲ ਤਾਂ ਨਾਲ ਕੋਈ ਠੀਕ ਕਰਿਆ ਲਾਹ ਲੈ ਐਜਤ ਕਰੋ ਯਾਰ ਮਾੜੀ ਮੋਟੀ ਯਾਰ